85 ਵੈਰਾਈਟੀ ਗੰਨੇ ਦੀ ਹੈ ਜੀ, ਉਹਦੇ ਤੋਂ ਅਸੀਂ ਗੁੜ ਬਣਾਉਂਦੇ ਹਾਂ। ਇਹ ਮਿਡ ਵੈਰਾਈਟੀ ਸਭ ਤੋਂ ਅਗੇਤੀ ਵੈਰਾਈਟੀ ਆ। ਤੇ ਜਿੱਦਾਂ ਆਹ ਟੁਕੜੀ ਵਾਲਾ ਆ, ਪੇਸੀਆਂ ਵਾਲਾ ਆ, ਜਿੱਦਾਂ ਗਾਹਕ ਦੀ ਡਿਮਾਂਡ ਆ ਉਹਦੇ ਹਿਸਾਬ ਨਾਲ ਤਿਆਰ ਕੀਤਾ ਜਾਂਦਾ ਆ, ਵਧੀਆ ਸਾਫ ਸਫਾਈ ਦੇ ਨਾਲ, ਹਾਈਜੈਨਿਕ ਕੁਛ ਹੁੰਦਾ ਜੀ। ਜੇ ਅਸੀਂ ਕੁਆਲਿਟੀ ਬਣਾਉਣੀ ਆ ਤਾਂ ਉਹ ਕੁਆਲਿਟੀ ਦਾ ਰੇਟ ਮਿਲਦਾ, ਜਿਹੜਾ ਮਿਕਸ ਵਾ ਉਹਦਾ ਫਿਰ ਰੇਟ ਨਹੀਂ ਹੁੰਦਾ। ਉਹ ਤਾਂ ਇੱਕ ਮਤਲਬ ਮੰਡੀਕਰਨ ਆ।
ਤੁਸੀਂ ਜਿਹੜਾ ਬਣਾਉਂਦੇ ਉਹ ਗੁੜ ਕਿੱਦਾਂ ਦਾ ਹੁੰਦਾ?
ਉਹ ਅਸੀਂ ਤਾਂ ਜੋ ਰਸ ਤੋਂ ਤਿਆਰ ਹੋਣਾ, ਸੋਡੇ ਦੇ ਨਾਲ ਨਿਖਾਰ ਦੇਣਾ ਉਹਨੂੰ, ਜੋ ਰਸ ਤੋਂ ਤਿਆਰ ਹੋਣਾ ਉਹ ਬਣਾਉਣਾ, ਚਾਹੇ ਉਹ
ਪ੍ਰੋਸੈਸ ਲਾਉਂਦਾ ਜੀ ਇਹ ਗੁੜ ਬਣਾਉਣ ਨੂੰ ਕਿੰਨਾ ਟਾਈਮ?
ਇੱਕ ਪੱਤ ਬਣਨ ਦੇ ਲਈ ਦੇਖੋ, ਪਹਿਲਾਂ ਇੱਕ ਕੜਾਹੇ ਦੇ ਵਿੱਚ ਰਸ ਆਣੀ ਆ, ਫਿਰ ਇਹਦੇ ਵਿੱਚੋਂ ਸਫਾਈ ਕਰਨੀ, ਫਿਰ ਦੂਜੇ 'ਚ ਆ ਜਾਣੀ ਆ, ਦੂਜੇ 'ਚੋਂ ਫਿਰ ਤੀਜੇ ਦੇ ਵਿੱਚ, ਫਿਰ ਉੱਥੇ ਉਹ ਜਾ ਕੇ ਤਿਆਰ ਹੋ ਜਾਣਾ। ਲਗਭਗ 2 ਤੋਂ 2.5 ਘੰਟੇ ਦਾ ਪ੍ਰੋਸੈਸ ਆ ਇੱਕ ਪੱਤ ਨੂੰ ਤਿਆਰ ਕਰਨ ਦੇ ਲਈ।
ਇਹ ਹੈ ਜੀ ਗੁੜ, ਦੇਸੀ ਗੁੜ ਇੱਥੇ ਤਿਆਰ ਕੀਤਾ ਜਾਂਦਾ। ਤੇ ਜੇ ਕਿਸੇ ਦਾ ਖਾਣ ਦਾ ਮਨ ਹੈ ਤਾਂ ਉਹ ਵੀ ਇੱਥੇ ਆ ਕੇ ਗਰਮ ਗਰਮ ਗੁੜ ਖਾ ਸਕਦਾ। ਬਹੁਤ ਵਧੀਆ ਢੰਗ ਨਾਲ, ਬਹੁਤ ਸਾਫ਼ ਤਰੀਕੇ ਢੰਗ ਨਾਲ ਗੁੜ ਤਿਆਰ ਕੀਤਾ ਜਾਂਦਾ ਆ।
ਸਾਡੇ ਕੋਲ ਸ਼ਾਮ ਲਾਲ ਜੀ ਫਿਲਹਾਲ 2 ਕੁ ਕੁਇੰਟਲ ਗੁੜ ਬਣਦਾ ਤੇ ਵਿਕ ਜਾਂਦਾ। ਤੇ ਅੱਗੇ ਜਾ ਕੇ ਜਿੱਦਾਂ ਹੁਣ ਸੀਜ਼ਨ ਚੱਲ ਪੈਣਾ ਤੇ 3 ਤੋਂ 4 ਕੁਇੰਟਲ ਗੁੜ ਅਸੀਂ ਬਣਾਈਦਾ ਤੇ ਵਿਕ ਜਾਂਦਾ, ਤੇ ਦੂਜੇ ਦਿਨ ਲਈ ਨਹੀਂ ਰਹਿੰਦਾ। ਤੇ ਬਾਕੀ ਕੋਈ ਕਸਟਮਰ ਦੀ ਡਿਮਾਂਡ ਹੁੰਦੀ ਆ, ਡਿਮਾਂਡ ਦੇ ਉੱਤੇ ਸੁੰਢ, ਮੂੰਗਫਲੀ, ਸੌਂਫ, ਮੇਵੇ ਪਾ ਕੇ, ਦੇਸੀ ਘੇ ਪਾ ਕੇ ਇੱਕ ਗਾਜਰ ਵਾਲਾ ਗੁੜ ਅਸੀਂ ਬਣਾਈਦਾ। ਉਹ ਥੋੜ੍ਹਾ ਟਾਈਮ ਠਹਿਰ ਕੇ ਗਾਜਰਾਂ ਅਵੇਲੇਬਲ ਹੋਣ ਲੱਗ ਜਾਣੀਆਂ, ਹਜੇ ਤਾਂ ਮਹਿੰਗੀਆਂ, ਫਿਰ ਉਹ ਗਾਜਰ ਪਾ ਕੇ ਗੁੜ ਬਣਾਈਦਾ। ਤੇ ਲੋਕ
ਸਾਫ਼ ਸਫਾਈ ਦਾ ਕਿੰਨਾ ਕੁ ਧਿਆਨ ਰੱਖਿਆ ਜਾਂਦਾ?
ਸਾਫ਼ ਸਫਾਈ ਤੋਂ ਬਿਨਾਂ ਤਾਂ ਚੀਜ਼ ਨਹੀਂ ਬਣਦੀ ਜੀ। ਸਾਫ਼ ਸਫਾਈ ਤਾਂ ਤੁਸੀਂ ਦੇਖੋ, ਕੋਈ ਮੱਖੀ, ਕੋਈ ਮੱਛਰ, ਕੋਈ ਗੱਲਬਾਤ ਹੈ ਨਹੀਂ ਇੱਥੇ। ਤੇ ਆਲੇ ਦੁਆਲੇ ਸਾਰਾ ਸ਼ੈੱਡ ਬੰਦ ਆ ਤੇ ਵਧੀਆ ਤਰੀਕੇ ਨਾਲ ਤਿਆਰ ਕਰੀਦਾ।